ਇਕੋ ਸੈਕੰਡ ਪਟਿਆਲਾ ਫਿਡਰ ਹੈ ਇਹ ਇਹ ਨਹਿਰ ਜਿਹੜੀ ਸੀ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਵਿੱਚ ਇਹ 26 ਕਿਲੋਮੀਟਰ ਜਿਹੜੀ ਨਹਿਰ ਹੈ ਰਿਕਾਰਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਸਾਰੀ ਨਹਿਰ ਫਿਰ ਬਣਾਈ ਗਈ ਹੈ ਤੇ ਵੱਡੀ ਗੱਲ ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬੰਦ ਹੋ ਗਿਆ ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ ਸੰਗਰੂਰ ਤੇ ਮਾਨਸਾ ਤੇ 10 ਬਲਾਕ ਬਿਲਕੁਲ ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ ਪਰ ਅਸੀਂ ਉਹਦੇ ਵਿੱਚੋਂ ਨਿਕਲਣੇ ਆ ਸੋ 10 ਬਲਾਕਾਂ ਨੂੰ ਤਕਰੀਬ 4 ਲੱਖ ਏਕੜ ਜ਼ਮੀਨ ਨੂੰ ਆ ਸਾਰੇ ਕਿਸਾਨ ਖੜੇ ਆ ਸਾਰੇ ਦੇਖ ਰਹੇ ਆ 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲਦਾ ਇਹ ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ ਸੋ ਜਿਹੜੀ ਸਾਡੀ ਸੋਚ ਹੈ ਸਰਕਾਰ ਦੀ ਸੋਚ ਹੈ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਦੀ ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾ ਤੱਕ ਪਾਣੀ ਪਹੁੰਚਾਵਾਂਗੇ ਤੇ ਵਿਰੋਧੀ ਸਾਡੇ ਤੇ ਹੱਸਦੇ ਸੀ ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਆ ਜਿੱਥੇ 40 40 ਸਾਲ ਤੇ 30 30 ਸਾਲ ਤੇ 20 20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਗਏ ਅਸੀਂ ਪਾਣੀ ਦੀ ਵਰਤੋਂ ਜਿਹੜੀ ਆ 68% ਪਾਣੀ ਦੀ ਵਰਤੋਂ ਹੈ ਕਦੀ ਪਹਿਲਾਂ ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ ਤੇ ਹੁਣ ਅਸੀਂ 84% ਪਾਣੀ ਹੈ ਜਿਹੜਾ ਉਹ ਵਰਤ ਤੋ ਵੱਡੀ ਜਿਹੜੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣਾ ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ ਖੇਤਾਂ ਨੂੰ ਪਾਣੀ ਤਾਂ ਚਾਹੀਦਾ ਪਾਣੀ ਦਾ ਕੋਈ ਬਦਲ ਤਾਂ ਚਾਹੀਦਾ ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ ਇੱਕ ਤਾਂ ਇਹਦੇ ਨਾਲ ਉਪਜ ਵਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ ਹੁਣ 25 25 30 30 ਦੀਆਂ ਮੋਟਰਾਂ ਪੰਜਾਂ ਪੰਜਾਂ ਨੇ ਤੇ ਉਹਦਾਂ ਬਿਜਲੀ ਦੀ ਬੜੀ ਵੱਡੀ ਬਚਤ ਹੁੰਦੀ ਹੈ ਸੋ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 100% ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਤੇ ਹਰ ਖੇਤ ਨੂੰ ਪਾਣੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਹਰ ਖੇਤ ਨੂੰ ਅਸੀਂ ਪਾਣੀ ਦੇਣਾ ਹੈ